ਦੇਖੋ, ਸਾਰਿਆਂ ਕੋਲੇ ਆ ਯੰਤਰ ਹੈਗਾ? ਆ ਯੰਤਰ ਹੈਗਾ ਸਾਰਿਆਂ ਕੋਲੇ? ਉਹ ਇਹ ਜਿਹਾ ਹੈਗਾ ਕਿ ਨਹੀਂ? ਕਿੱਥੇ ਹੈ? ਹਾਂ, ਕਿੱਥੇ ਹੈ? ਬੈਗ 'ਚ ਪਿਆ ਨਾ? ਕੀ ਕਰਦਾ ਉੱਥੇ ਪਿਆ? ਕਰਦਾ ਕੁਛ ਨਹੀਂ ਕਰਦਾ ਨਾ? ਪਿਆ ਬੈਗ 'ਚ ਹੈ, ਲੇਕਿਨ ਇਹ ਤੋਂ ਕੰਮ ਲੈਣਾ ਪੁੱਤ, ਆਪਾਂ ਨੇ ਕੰਮ ਲੈਣਾ। ਸ਼ਾਬਾਸ਼, ਸੱਚ ਬੋਲਦੇ ਆ ਬੱਚੇ, ਬੱਚੇ ਮਨ ਦੇ ਸੱਚੇ ਹੁੰਦੇ ਆ। ਇਹ ਜਿਹੜਾ ਸਕੇਲ ਹੈ ਤੁਹਾਡਾ ਜਿਓਮੈਟਰੀ ਬਾਕਸ 'ਚ ਪਿਆ, ਅਸੀਂ ਦਸ ਦਸ ਸਾਲ ਤੱਕ ਇਹਨੂੰ ਪੜ੍ਹ ਨਹੀਂ ਸਕੇ ਆ। ਦਸ ਸਾਲ ਸਾਡੀ ਜਿਓਮੈਟਰੀ 'ਚ ਪਿਆ ਰਿਹਾ, ਅਸੀਂ ਸਿੱਖਿਆ ਨਹੀਂ ਹੈ ਇਹਦੇ ਬਾਰੇ। ਇਹ ਮੈਂ ਮਹਿਸੂਸ ਕੀਤਾ ਵੀ ਮੇਰੇ ਬੱਚਿਆਂ ਨੂੰ ਇਹ ਚੀਜ਼ਾਂ ਆਉਂਦੀਆਂ ਕਿਉਂ ਨਹੀਂ ਹੈ, ਕਾਰਨ ਕੀ ਹੈ? ਕਿਉਂ? ਕਾਰਨ ਮੈਂ ਹੀ ਹਾਂ, ਮੈਂ ਸਿਖਾਈਆਂ ਹੀ ਨਹੀਂ ਜਦੋਂ ਤੁਹਾਨੂੰ, ਤੁਹਾਨੂੰ ਕਿੱਥੋਂ ਆਉਣਗੀਆਂ? ਮੇਰਾ ਫਰਜ਼ ਬਣਦਾ ਮੈਂ ਤੁਹਾਨੂੰ ਸਿਖਾਵਾਂ। ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਵੀ ਇੱਧਰਲੇ ਪਾਸੇ ਜਿਹੜੇ ਐ ਸੈਂਟੀਮੀਟਰ ਹੁੰਦੇ ਆ। ਕੀ ਹੁੰਦੇ ਆ? ਸੈਂਟੀਮੀਟਰ। ਕਿੰਨੇ ਹੁੰਦੇ ਆ ਇਹਦੇ ਚ, ਕੋਈ ਦੱਸ ਸਕਦਾ ਮੈਨੂੰ? ਆ ਛੋਟੇ ਪੰਦਰਾਂ, ਸ਼ਾਬਾਸ਼। ਕਿੰਨੇ ਹੁੰਦੇ ਆ? ਪੰਦਰਾਂ। Very good. ਇੱਕ ਸੈਂਟੀਮੀਟਰ ਦੇ ਵਿੱਚ ਕਿੰਨੇ ਮਿਲੀਮੀਟਰ ਹੁੰਦੇ ਆ? ਦਸ। ਵੈਰੀ ਗੁੱਡ, ਸ਼ਾਬਾਸ਼। ਕਿੰਨੇ ਹੁੰਦੇ ਆ? ਦਸ ਹੁੰਦੇ ਆ। ਇੱਧਰਲੇ ਪਾਸੇ ਕੀ ਹੋ ਗਿਆ? ਸੈਂਟੀਮੀਟਰ, ਤੇ ਉਹਦੇ ਵਿੱਚ ਛੋਟੇ ਛੋਟੇ ਕੀ ਹੋ ਗਏ? ਮਿਲੀਮੀਟਰ। ਤੇ ਇੱਕ ਸੈਂਟੀਮੀਟਰ 'ਚ ਕਿੰਨੇ ਮਿਲੀਮੀਟਰ ਹੈ? ਦਸ। ਕਲੀਅਰ ਹੋ ਗਈ ਗੱਲ? ਪਤਾ ਸੀ ਸਾਰਿਆਂ ਨੂੰ? ਸ਼ਾਬਾਸ਼ ਹੈ ਤੁਹਾਡੇ। ਹੁਣ ਇਹਦਾ ਦੂਜਾ ਪਾਸਾ ਕਰ ਲਓ। ਇੱਧਰ ਵੀ ਲਾਈਨਾਂ ਲੱਗੀਆਂ ਹੁੰਦੀਆਂ ਨਾ, ਇੱਧਰਲੇ ਪਾਸੇ ਕੀ ਹੁੰਦੇ ਆ? ਬੋਲੋ। ਇੰਚ। ਕਿੰਨੇ ਇੰਚ ਹੁੰਦੇ ਆ? ਛੇ। ਸ਼ਾਬਾਸ਼। ਬਾਰਾਂ ਨਹੀਂ, ਬਾਰਾਂ ਵੱਡੇ ਚ ਹੁੰਦੇ ਆ ਬੇਟੇ। ਛੇ। ਕਿੰਨੇ ਹੁੰਦੇ ਆ? ਛੇ। ਔਰ ਇਹਦੇ ਵਿੱਚ ਵੀ ਲਾਈਨਾਂ ਹੁੰਦੀਆਂ, ਉਹਨਾਂ ਲਾਈਨਾਂ ਨੂੰ ਕੀ ਕਹਿੰਦੇ ਆ? ਹਾਂ, ਆਹ ਦੇਖੋ, ਉਹਨਾਂ ਨੂੰ ਪਤਾ, ਉਹਨਾਂ ਲਾਈਨਾਂ ਨੂੰ ਸੂਤ ਕਹਿੰਦੇ ਆ ਬੇਟੇ। ਇੱਕ ਇੰਚ, ਇੱਕ ਇੰਚ ਦੇ ਵਿੱਚ ਅੱਠ ਸੂਤ ਹੁੰਦੇ ਆ। ਕਿੰਨੇ ਹੁੰਦੇ ਆ? ਯਾਦ ਕਰ ਲਓ ਅੱਜ, ਇੱਕ ਇੰਚ ਦੇ ਵਿੱਚ ਅੱਠ ਸੂਤ। ਕਿੰਨੇ? ਹਾਂ, ਇੱਕ ਇੰਚ ਕਿੰਨਾ ਹੈ? ਤੁਸੀਂ ਇੱਥੋਂ ਮਿਣ ਸਕਦੇ ਹੋ ਵੀ ਆਹ ਇੱਕ ਇੰਚ, ਆਹ ਇੱਕ ਪੋਟਾ ਮੇਰਾ, ਆਹ ਇੰਨਾ, ਆਹ ਇੱਕ ਇੰਚ ਦਾ ਹੋ ਗਿਆ। ਇਹ ਅੱਠ ਸੂਤ ਮੋਟਾ ਸਰੀਆ ਐਡਾ ਮੋਟਾ ਹੋਊਗਾ। ਇਹਦਾ ਅੱਧਾ ਲੈ ਲਓ, ਚਾਰ ਸੂਤ ਮੋਟਾ ਸਰੀਆ। ਅੰਦਾਜ਼ਾ ਪਤਾ ਲੱਗਣ ਲੱਗ ਗਿਆ ਸਾਨੂੰ। ਅਸੀਂ ਸਰੀਏ ਨੂੰ ਦੇਖਦੇ ਸਾਰ ਦੱਸਦਾ ਵੀ ਚਾਰ ਸੂਤ ਦਾ ਕਿ ਅੱਠ ਸੂਤ ਦਾ ਕਿ ਦੋ ਸੂਤ ਦਾ ਕਿ ਇੱਕ ਸੂਤ ਹੈ। ਸਮਝ ਆ ਗਈ ਗੱਲ ਸਾਰਿਆਂ ਨੂੰ? ਤੋ ਇਸ ਕਰਕੇ ਇਹ ਚੀਜ਼ਾਂ ਨੂੰ ਸਿੱਖਣਾ ਜ਼ਰੂਰੀ ਹੈ। ਇੱਕ ਇੰਚ 'ਚ ਕਿੰਨੇ ਸੂਤ? ਕਿੰਨੇ ਸੂਤ? ਸਾਰਿਆਂ ਨੂੰ ਪਤਾ ਲੱਗ ਗਿਆ। ਤੇ ਇਸ ਦੇ ਪੂਰੇ ਦੇ ਵਿੱਚ ਕਿੰਨੇ ਸੂਤ? ਜਿਹੜਾ ਦੱਸੂਗਾ ਇਨਾਮ ਮਿਲੂਗਾ।